ਕਰਾਂਗੇ ਦੇਸ਼ ਨਾਲ ਜੁੜੀ ਵੱਡੀ ਖਬਰ ਦੀ, ਜਿੱਥੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਤੀਸਰੀ ਵਾਰ ਜਿਹੜੀ ਹੈਗੀ ਆ ਉਹ ਸਹੁੰ ਚੁੱਕ ਲਿੱਤੀ ਗਈ ਹੈਗੀ ਹੈ। ਜੀ ਹਾਂ, ਦਿੱਲੀ ਦੇ ਵਿੱਚ ਰਾਸ਼ਟਰਪਤੀ ਭਵਨ ਦੇ ਵਿੱਚ ਇਹ ਸਮਾਗਮ ਜਿਹੜਾ ਰੱਖਿਆ ਗਿਆ ਸੀ ਕਿ ਤਕਰੀਬਨ ਬਹੁਤ ਸਾਰੀਆਂ ਵੀਆਈਪੀ ਲੋਕਾਂ ਜਿਹੜੇ ਸ਼ਖਸੀਅਤਾਂ ਆਈਆਂ ਸੀ ਉੱਥੇ ਪਹੁੰਚੀਆਂ ਹੈ ਕਿ ਨਾਲ ਦੇ ਨਾਲ ਹਜ਼ਾਰਾਂ ਲੋਕ ਉੱਥੇ ਪਹੁੰਚ ਕੇ ਇਸ ਸਮਾਗਮ ਦੇ ਵਿੱਚ ਉਹਨਾਂ ਵੱਲੋਂ ਸ਼ਿਰਕਤ ਕੀਤੀ। ਤੁਹਾਨੂੰ ਦੱਸ ਦਈਏ ਕਿ ਤੀਸਰੀ ਵਾਰ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਪ੍ਰਧਾਨ ਮੰਤਰੀ ਬਣ ਚੁੱਕੇ ਹੈਗੇ ਨੇ ਕਿ ਦੇਸ਼ ਦੇ ਵਿੱਚ ਮੋਦੀ ਸਰਕਾਰ ਜਿਹੜੀ ਹੈਗੀ, ਬੀਜੇਪੀ ਸਰਕਾਰ ਇੱਕ ਵਾਰ ਫਿਰ ਤੋਂ ਜਿਹੜੀ ਉਹ ਬਣ ਚੁੱਕੀ ਹੈਗੀ ਹੈ। ਹਾਲਾਂਕਿ ਇੰਡੀਆ ਗੱਠਜੋੜ ਵੱਲੋਂ ਕਾਫੀ ਜ਼ੋਰ ਲਗਾਇਆ ਗਿਆ ਸੀ, ਲੇਕਿਨ ਕਿਤੇ ਨਾ ਕਿਤੇ ਉਹ ਵਿਫਲ ਰਹੇ, ਸਰਕਾਰ ਨਹੀਂ ਬਣਾ ਸਕੇ। ਲੇਕਿਨ ਤੀਸਰੀ ਵਾਰ ਦੇਸ਼ ਦੇ ਸੰਵਿਧਾਨ ਦੇ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੀ ਹੋਇਆ ਹੋਊਗਾ ਕਿ ਦੇਸ਼ ਦੇ ਵਿੱਚ ਤੀਸਰੀ ਵਾਰ ਕੋਈ ਸਰਕਾਰ ਨੂੰ ਬਹੁਮਤ ਮਿਲਿਆ ਹੋਵੇ। ਤੁਸੀਂ ਤਸਵੀਰਾਂ ਦੇਖਦੇ ਪਏ ਹੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਬਣੇ ਰਹੋ ਚੈਨਲ ਦੇ ਨਾਲ।
ਮੈਂ
मैं नरेंद्र दामोदर दास मोदी ईश्वर की।